ਅੱਜ ਆਪਾਂ ਕਿਚਨ ਵਿੱਚ ਆ ਗਏ ਹਾਂ ਤੇ ਅੱਜ ਆਪਾਂ ਬਹੁਤ ਹੀ ਹੈਲਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਵਧੀਆ ਵੀ ਲੱਗੇਗੀ ਤੇ ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਆਏਗੀ। ਤੇ ਅੱਜ ਛੋਟੇ ਬੇਟੇ ਦੀ ਵੀ ਤਬੀਅਤ ਖਰਾਬ ਸੀ ਤੇ ਉਹਨੂੰ ਵੀ ਜ਼ਿਆਦਾ ਕੁਝ ਖਾਣ ਨੂੰ ਮਨ ਨਹੀਂ ਸੀ ਕਰ ਰਿਹਾ ਉਹਦਾ ਵੀ, ਤੇ ਮੈਂ ਸੋਚਿਆ ਕਿ ਥੋੜ੍ਹਾ ਜਿਹਾ ਹਲਕਾ ਫੁਲਕਾ ਲਾਈਟ ਜਿਹਾ ਬਣਾ ਲੈਂਦੇ ਹਾਂ ਤੇ ਆਪਾਂ ਵੀ ਖਾ ਲਾਂਗੇ ਤੇ ਬੇਟਾ ਵੀ ਖਾ ਲਏਗਾ। ਤੇ ਬਹੁਤ ਹੀ ਟੇਸਟੀ ਜਿਹੀ ਰੈਸਪੀ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਜਿਹੜੀ ਇਹ ਛੇਤੀ ਵੀ ਬਣ ਜਾਏਗੀ ਤੇ ਟੇਸਟੀ ਵੀ ਹੈ, ਹੈਲਦੀ ਵੀ ਹੈ। ਤੇ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਪਾਂ ਇਹਦੇ ਵਿੱਚ ਇਨਗਰੀਡੀਐਂਟਸ ਕਿਹੜੇ-ਕਿਹੜੇ ਯੂਜ਼ ਕਰਨੇ ਆ। ਆਪਾਂ ਇਹਦੇ ਵਿੱਚ ਲੈ ਰਹੇ ਹਾਂ, ਮੋਸਟਲੀ ਹਰ ਕਿਚਨ ਵਿੱਚ ਹੁੰਦੇ ਹੀ ਨੇ, ਤੇ ਉਹੀ ਆਪਾਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਆਹ ਮੈਂ ਲੈ ਲਈ, ਦੇਖੋ, ਸ਼ਿਮਲਾ ਮਿਰਚ ਲੈ ਲਈ ਤੇ ਨਾਲ ਹੀ ਮੈਂ ਟਮਾਟਰ ਲੈ ਲਏ। ਇੱਕ ਮੇਰੇ ਕੋਲ ਖੀਰਾ ਪਿਆ ਸੀ ਤੇ ਹਾਫ ਖੀਰਾ ਮੈਂ ਲੈ ਲਿਆ ਤੇ ਥੋੜ੍ਹੀ ਜਿਹੀ ਮੈਂ ਬਰੀਕ ਕੱਟ ਕੇ ਪਿਆਜ਼ ਲੈ ਲਏ ਨੇ। ਤੇ ਬਹੁਤ ਹੀ ਵਧੀਆ ਇਹ ਰੈਸਪੀ ਆਪਣੀ ਬਣ ਕੇ ਤਿਆਰ ਹੋਏਗੀ ਤੇ ਜ਼ਿਆਦਾ ਆਪਣਾ ਟਾਈਮ ਵੀ ਨਹੀਂ ਇਹਦੇ ਵਿੱਚ ਲੱਗਦਾ, ਜ਼ਿਆਦਾ ਟਾਈਮ ਵੇਸਟ ਨਹੀਂ ਹੋਏਗਾ। ਤੇ ਹੁਣ ਇਹਨੂੰ ਮੈਂ ਲੈ ਲਿਆ ਇੱਕ ਬਾਊਲ, ਤੇ ਬਾਊਲ ਲੈ ਲਿਆ ਇੱਥੇ ਮੈਂ, ਤੇ ਬਾਊਲ ਵਿੱਚ ਆਪਾਂ ਪਹਿਲਾਂ ਪਾ ਦੇਵਾਂਗੇ ਪਿਆਜ਼। ਕੁਆਂਟੀਟੀ ਆਪਣੇ ਹਿਸਾਬ ਨਾਲ ਤੁਸੀਂ ਵਧਾ ਘਟਾ ਸਕਦੇ ਹੋ। ਤੇ ਪਿਆਜ਼ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਖੀਰਾ। ਖੀਰੇ ਦਾ ਜਿਹੜਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਨਾਲ ਹੀ ਮੈਂ ਪਾ ਦੇਵਾਂਗੀ ਇਹਦੇ ਵਿੱਚ ਸ਼ਿਮਲਾ ਮਿਰਚ। ਤੇ ਹੁਣ ਟਮਾਟਰ ਪਾ ਦੇਵਾਂਗੇ। ਅੱਜ ਜੋ ਕੁਛ ਵੀ ਮੈਂ ਇਹਦੇ ਵਿੱਚ ਪਾਇਆ, ਕਿਚਨ ਦੇ ਵਿੱਚ ਹੁੰਦਾ ਹੀ ਹੈ, ਹਰ ਕਿਚਨ ਦੇ ਵਿੱਚ ਮੌਜੂਦ ਹੁੰਦੇ ਹੀ ਨੇ, ਇੰਨਾ ਕੁ ਸਮਾਨ ਤਾਂ ਆਪਣਾ ਹੁੰਦਾ ਹੀ ਹੈ। ਤੇ ਬਾਕੀ ਪਿਆਜ਼, ਟਮਾਟਰ, ਖੀਰਾ, ਜੇ ਇਹਨਾਂ ਵਿੱਚੋਂ ਕੋਈ ਵੀ ਚੀਜ਼ ਤੁਹਾਡੇ ਕੋਲ ਨਹੀਂ, ਸ਼ਿਮਲਾ ਮਿਰਚ ਨਹੀਂ ਜਾਂ ਫਿਰ ਖੀਰਾ ਨਹੀਂ ਹੈ, ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਜਿਹੜੀ ਸਬਜ਼ੀ ਤੁਹਾਡੇ ਕੋਲ ਹੈਗੀ ਅਵੇਲੇਬਲ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਵਾਂਗੀ, ਹੁਣ ਮੈਂ ਇਹਦੇ ਵਿੱਚ ਐਡ ਕਰ ਦਵਾਂਗੀ ਨਮਕ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ, ਜਿੰਨੀ ਆਪਾਂ ਨੂੰ ਟੇਸਟ ਅਕੋਰਡਿੰਗ ਜਿੰਨਾ ਆਪਾਂ ਨੂੰ ਨਮਕ ਚਾਹੀਦਾ। ਤੇ ਮੈਂ ਪੌਣਾ ਕੁ ਚਮਚ ਇਹਦੇ ਵਿੱਚ ਲੂਣ ਪਾ ਦਿੱਤਾ ਹੈ। ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਪਾ ਦੇਵਾਂਗੀ ਲਾਲ ਮਿਰਚ। ਲਾਲ ਮਿਰਚ ਜਿਹੜੀ ਬਿਲਕੁਲ ਹੀ ਘੱਟ ਪਾਈ ਮੈਂ ਇਹਦੇ ਵਿੱਚ। ਤੇ ਇਹਨੂੰ ਮੈਂ ਬਣਾਉਣਾ ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਤੁਸੀਂ ਚਾਹੋ ਤਾਂ ਓਰੀਗੈਨੋ ਪਾ ਸਕਦੇ ਹੋ, ਬਟ ਮੈਂ ਨਹੀਂ ਪਾਵਾਂਗੀ ਕਿਉਂਕਿ ਬੇਟੇ ਦੀ ਵੀ ਤਬੀਅਤ ਠੀਕ ਨਹੀਂ ਹੈ, ਉਹਨੂੰ ਥੋੜ੍ਹਾ ਜਿਹਾ ਹੈਲਦੀ ਹੀ ਦੇਣਾ ਹੈ। ਤੇ ਆਹ ਜਿਹੜਾ ਮਸਾਲਾ ਤੁਹਾਨੂੰ ਪਤਾ ਹੀ ਹੈ, ਜੀਰਾ ਔਰ ਕਾਲੀ ਮਿਰਚ ਦਾ ਭੁੰਨਿਆ ਹੋਇਆ ਜੀਰਾ ਤੇ ਕਾਲੀ ਮਿਰਚ, ਇਹ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ। ਇਹਦੇ ਨਾਲ ਜਿਹੜਾ ਆਪਣਾ ਡਾਈਜੈਸ਼ਨ ਸਿਸਟਮ ਉਹ ਵੀ ਠੀਕ ਰਹਿੰਦਾ ਹੈ। ਪਲੱਸ ਥੋੜ੍ਹਾ ਜਿਹਾ ਮੈਂ ਪਾ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਵਾਂਗੇ ਟੋਮੈਟੋ ਕੈਚਅਪ। ਜਿਹੜੀ ਵੀ ਕੈਚਅਪ ਤੁਹਾਡੇ ਕੋਲ ਹੈਗੀ ਹੈ, ਉਹ ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਪਾਊਚ ਵਾਲੀ ਪਈ ਹੋਈ ਸੀ, ਇਹ ਪਾਊਚ ਜ਼ਿਆਦਾ ਪਏ ਹੋਏ ਸੀਗੇ ਤੇ ਮੈਂ ਇਹਦੇ ਵਿੱਚ ਐਡ ਕਰ ਦਿੱਤੇ ਨੇ। ਚਾਰ ਪਾਊਚ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ, ਕਿਉਂਕਿ ਇਹਦਾ ਜਿਹੜਾ ਟੇਸਟ ਹੈ ਬਹੁਤ ਹੀ ਵਧੀਆ ਆਉਂਦਾ ਹੈ। ਚੌਥਾ ਪਾਊਚ ਵੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਬਾਕੀ ਇਹ ਤੋਂ ਇਲਾਵਾ ਤੁਸੀਂ ਕੋਈ ਵੀ ਚੀਜ਼ ਐਡ ਕਰ ਸਕਦੇ ਹੋ ਜਿਹੜੀ ਮੈਂ ਨਹੀਂ ਪਾਈ। ਨਮਕ ਪਾਤਾ ਆਪਾਂ ਨੇ, ਜੀਰਾ ਵੀ ਪਾ ਦਿੱਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਇੱਕ ਸੌਸ ਭੁੱਲ ਗਏ, ਇਹ ਸੌਸ ਆਪਾਂ ਬਾਅਦ ਚ ਐਡ ਕਰਾਂਗੇ। ਯੁਵੀ, ਖੋਲ੍ਹੀਂ। ਓ ਯੁਵੀ, ਇਹ ਡੱਬੀ ਖੋਲ੍ਹੀਂ। ਖੁੱਲ੍ਹ ਗਈ, ਖੁੱਲ੍ਹ ਗਈ, ਖੁੱਲ੍ਹ ਗਈ, ਖੁੱਲ੍ਹ ਗਈ। ਇਹ ਆਪਾਂ ਹੁਣ ਬਾਅਦ ਚ ਯੂਜ਼ ਕਰਦੇ ਹਾਂ। ਇਹ ਪਾਸਤਾ ਸੌਸ ਹੈਗੀ ਹੈ, ਇਹਨੂੰ ਤੰਦੂਰੀ ਸੌਸ ਵੀ ਕਹਿੰਦੇ ਨੇ। ਇਹਨੂੰ ਆਪਾਂ ਬਾਅਦ ਚ ਯੂਜ਼ ਕਰਦੇ ਹਾਂ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਸਾਰੀ ਚੀਜ਼ਾਂ ਨੂੰ। ਇੱਥੇ ਹੁਣ ਆਪਾਂ ਗੈਸ ਨੂੰ ਵੀ ਔਨ ਕਰ ਦਿੰਦੇ ਹਾਂ। ਆਪਾਂ ਗੈਸ ਤੇ ਤਵਾ ਰੱਖ ਦਿੱਤਾ। ਫਟਾਫਟ ਹੁਣ ਆਪਾਂ ਤਵੇ ਨੂੰ ਗਰਮ ਕਰ ਲਾਂਗੇ। ਹੁਣ ਆਹ ਆਪਾਂ ਲੈ ਲਏ ਨੇ ਬ੍ਰੈਡ ਦੇ ਸਲਾਈਸ ਤੇ ਹੁਣ ਆਪਾਂ ਪਹਿਲਾਂ ਤਵਾ ਗਰਮ ਹੋਣ ਦੀ ਵੇਟ ਕਰਦੇ ਹਾਂ। ਇਹਨੂੰ ਪਹਿਲਾਂ ਆਪਾਂ ਮਿਕਸ ਕਰ ਲੈਂਦੇ ਹਾਂ ਨਾਲ ਦੀ ਨਾਲ ਚੰਗੀ ਤਰ੍ਹਾਂ। ਸਾਰੀ ਚੀਜ਼ਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਨੇ ਮਿਕਸ ਕਰਨਾ ਹੈ। ਇਹ ਆਪਣੀ ਬਹੁਤ ਹੀ ਵਧੀਆ ਟੇਸਟੀ ਜਿਹੀ ਰੈਸਪੀ ਬਣ ਕੇ ਤਿਆਰ ਹੋਣ ਵਾਲੀ ਹੈ। ਸਾਰੀਆਂ ਚੀਜ਼ਾਂ ਜਿੰਨੀਆਂ ਵੀ ਸੀ, ਸਾਰੀਆਂ ਮੈਂ ਮਿਕਸ ਕਰ ਦਿੱਤੀਆਂ ਨੇ।
ਬਹੁਤ ਹੀ ਹੈਲਦੀ ਜਿਹੀ ਰੈਸਪੀ ਹੈ, ਮਿੰਟਾਂ 'ਚ ਹੀ ਤਿਆਰ ਹੋ ਜਾਣੀ, ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗੇਗਾ। ਹੁਣ ਆਪਣਾ ਜਿਹੜਾ ਤਵਾ ਹੈ ਉਹ ਗਰਮ ਹੋ ਗਿਆ ਤੇ ਆਪਾਂ ਬਿਲਕੁਲ ਹੀ ਥੋੜ੍ਹਾ ਜਿਹਾ ਆਇਲ ਲਗਾ ਲਵਾਂਗੇ ਤਵੇ ਦੇ ਉੱਪਰ ਤੇ ਇਹਨੂੰ ਹਲਕਾ ਜਿਹਾ ਆਪਾਂ ਇਸ ਤਰ੍ਹਾਂ ਸੇਕ ਲਵਾਂਗੇ। ਥੋੜ੍ਹਾ ਥੋੜ੍ਹਾ ਜਿਹਾ ਦੋਨੋਂ ਬ੍ਰੈਡ ਨੂੰ ਆਪਾਂ ਇਸ ਤਰ੍ਹਾਂ ਸੇਕ ਲਵਾਂਗੇ। ਤੇ ਬ੍ਰੈਡ ਆਪਣੀ ਥੋੜ੍ਹੀ ਜਿਹੀ ਦੇਖੋ, ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ। ਤੇ ਦੋਨਾਂ ਨੂੰ ਆਪਾਂ ਸੇਕ ਲਵਾਂਗੇ ਚੰਗੀ ਤਰ੍ਹਾਂ, ਫਿਰ ਮੈਂ ਤੁਹਾਨੂੰ ਦਿਖਾਨੀ ਹਾਂ। ਹੁਣ ਇਹਨੂੰ ਆਪਾਂ ਇੱਥੇ ਰੱਖ ਦੇਵਾਂਗੇ ਤੇ ਦੋਨੋਂ ਸਾਈਡ ਤੋਂ ਆਪਣੀ ਸਿੱਕ ਗਈ ਹੈ। ਇੱਦਾਂ ਹੀ ਆਪਾਂ ਇਹਨਾਂ ਨੂੰ ਵੀ ਸੇਕ ਲਾਂਗੇ, ਬਿਲਕੁਲ ਹਲਕਾ ਜਿਹਾ ਆਇਲ ਲਗਾ ਦੇਵਾਂਗੇ। ਇਹਨੂੰ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਸੇਕ ਲੈਣਾ ਦੋਨੋਂ ਬ੍ਰੈਡ ਨੂੰ। ਜਿੱਦਾਂ ਥੋੜ੍ਹੀ ਥੋੜ੍ਹੀ ਜਿਹੀ ਸਿੱਕ ਜਾਏਗੀ, ਫਿਰ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਬਸ ਇੰਨਾ ਜਿਹੇ ਆਪਾਂ ਨੇ ਇਹਨੂੰ ਸੇਕਣਾ। ਤਾਂ ਦੇਖੋ, ਚਾਰ ਬ੍ਰੈਡ ਆਪਣੀ ਜਿਹੜੀ ਹੈ ਕਰ ਦਿੱਤੀ ਹੈ, ਪਲੇਟਫਾਰਮ ਬਿਲਕੁਲ ਹੀ ਸਾਫ਼ ਹੈ ਤੇ ਆਪਾਂ ਇਸ ਤਰ੍ਹਾਂ ਰੱਖਾਂਗੇ ਇਹਨੂੰ। ਤੇ ਹੁਣ ਆਪਾਂ ਇਹਦੇ ਉੱਪਰ ਇਹ ਲਗਾਵਾਂਗੇ ਸੌਸ। ਜਿਹੜੀ ਸਾਈਡ ਸਿੱਕੀ ਇਹਨੂੰ ਆਪਾਂ ਉੱਪਰ ਰੱਖਣਾ ਹੈ, ਇਹਦੇ ਉੱਪਰ ਆਪਾਂ ਨੇ ਆਹ ਸੌਸ ਲਗਾ ਦੇਣੀ ਹੈ। ਇਹਨੂੰ ਤੰਦੂਰੀ ਸੌਸ ਵੀ ਕਹਿੰਦੇ ਨੇ, ਪੀਜ਼ਾ ਸੌਸ ਵੀ ਕਹਿੰਦੇ ਨੇ। ਥੋੜ੍ਹੀ ਥੋੜ੍ਹੀ ਜਿਹੀ ਲਗਾ ਲਾਂਗੇ, ਦੋਨੋਂ ਸਾਈਡ ਤੇ ਆਪਾਂ ਨੇ ਲਗਾ ਲੈਣੀ ਹੈ, ਦੋਨੋਂ ਬ੍ਰੈਡ ਦੇ ਉੱਪਰ। ਸੌਸ ਆਪਣੀ ਲੱਗ ਗਈ ਹੈ। ਹੁਣ ਇਸੇ ਸਪੂਨ ਦੇ ਨਾਲ ਹੀ ਮੈਂ ਇਹਦੇ ਉੱਪਰ ਰੱਖ ਦਵਾਂਗੀ, ਸਟਫਿੰਗ ਪਾ ਦਾਂਗੇ। ਜਿੰਨੀ ਸਟਫਿੰਗ ਇਹਦੇ ਉੱਪਰ ਆਏਗੀ ਓਨੀ ਆਪਾਂ ਨੇ ਪਾਣੀ ਹੈ। ਤੇ ਇਸ ਤਰ੍ਹਾਂ ਆਪਾਂ ਨੇ ਸਟਫਿੰਗ ਇਹਦੇ ਉੱਤੇ ਪਾ ਦੇਣੀ ਹੈ। ਹੁਣ ਇਹ ਜਿਹੜੀ ਬ੍ਰੈਡ ਦੇ ਉੱਤੇ ਆਪਾਂ ਲਗਾਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਤਵੇ ਦੇ ਉੱਪਰ ਮੈਂ ਲਗਾ ਦਾਂਗੀ ਥੋੜਾ ਜਿਹਾ ਆਇਲ। ਇਹਨੂੰ ਇਸ ਤਰ੍ਹਾਂ ਰੱਖ ਦਵਾਂਗੇ। ਆਇਲ ਲਗਾ ਕੇ ਤਾਂ ਆਪਾਂ ਇਹਨੂੰ ਰੱਖ ਦੇਣਾ। ਜਦ ਦੋਨੋਂ ਸਾਈਡ ਤੋਂ ਥੱਲੋਂ ਦੀ ਸਾਰਾ ਚੰਗੀ ਤਰ੍ਹਾਂ ਫਰਾਈ ਹੋ ਜਾਏਗਾ, ਫਿਰ ਇਹਦੀ ਸਾਈਡ ਚੇਂਜ ਕਰ ਦਵਾਂਗੇ ਆਪਾਂ। ਤੇ ਬਾਕੀ ਦੇ ਸੈਂਡਵਿਚ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਂਦੇ ਹਾਂ। ਤੇ ਜਿਸ ਤਰ੍ਹਾਂ ਇੱਕ ਸਾਈਡ ਤੋਂ ਫਰਾਈ ਹੋ ਜਾਏਗੀ, ਥੋੜਾ ਉੱਪਰ ਆਇਲ ਲਗਾ ਦਵਾਂਗੇ ਆਪਾਂ। ਬਟਰ ਵੀ ਲਗਾ ਸਕਦੇ ਹੋ, ਆਇਲ ਜੋ ਤੁਸੀਂ ਯੂਜ਼ ਕਰਦੇ ਹੋ ਉਹ ਤੁਸੀਂ ਇਹਦੇ ਉੱਤੇ ਲਗਾ ਸਕਦੇ ਹੋ। ਹੁਣ ਇਹਦੀ ਸਾਈਡ ਆਪਾਂ ਬਹੁਤ ਹੀ ਆਰਾਮ ਨਾਲ ਇਸ ਤਰ੍ਹਾਂ ਪਲਟ ਦਵਾਂਗੇ। ਤਾਂ ਦੇਖੋ, ਹੁਣ ਇਸੇ ਤਰ੍ਹਾਂ ਆਪਾਂ ਨੇ ਸਾਰੇ ਹੀ ਤਿਆਰ ਕਰ ਲੈਣੇ ਨੇ। ਤਾਂ ਦੇਖੋ, ਦੋਨੋਂ ਸਾਈਡ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਹੋ ਚੁੱਕਿਆ। ਇਹਨੂੰ ਆਪਾਂ ਰੱਖ ਦੇਵਾਂਗੇ। ਦੂਸਰੇ ਸੈਂਡਵਿਚ ਵੀ ਆਪਾਂ ਇਸੇ ਤਰ੍ਹਾਂ ਹੀ ਕਰ ਲੈਣੇ। ਆ ਦੇਖੋ, ਦੋਨੋਂ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲਵਾਂਗੇ। ਤੇ ਬਹੁਤ ਹੀ ਹੁਣ ਇਹਨੂੰ ਆਪਾਂ ਲਾਹ ਲਾਂਗੇ। ਤਾਂ ਆਪਣੇ ਛੇ ਸੈਂਡਵਿਚ ਜਿਹੜੇ ਨੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ। ਇਹਨੂੰ ਆਪਾਂ ਹੁਣ ਕੱਟ ਕਰ ਲੈਂਦੇ ਹਾਂ ਤੇ ਰੱਖ ਕੇ। ਤਾਂ ਦੇਖੋ, ਕਿੰਨੇ ਵਧੀਆ ਆਪਣੇ ਸੈਂਡਵਿਚ ਤਿਆਰ ਨੇ। ਪਲੇਟ ਦੇ ਵਿੱਚ ਲਗਾ ਲੈਂਦੇ ਹਾਂ। ਸਾਰੇ ਸੈਂਡਵਿਚ ਕੱਟ ਕਰ ਲੈਂਦੇ ਆਪਾਂ। ਕਿੰਨੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਹੈ।
ਮੈਂ ਜ਼ਿਆਦਾ ਮਿਓਨੀਜ਼ ਵੀ ਨਹੀਂ ਯੂਜ਼ ਕੀਤੀ ਕਿਉਂਕਿ ਬੱਚੇ ਦੇ ਕਰਕੇ ਫਿਰ ਮੈਂ ਜ਼ਿਆਦਾ ਮਸਾਲੇ ਵਗੈਰਾ ਜਾਂ ਮਿਓਨੀਜ਼ ਮੈਂ ਨਹੀਂ ਪਾਣੀ ਸੀ। ਤਾਂ ਤੁਹਾਨੂੰ ਇਹ ਰੈਸਪੀ ਮੇਰੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ। ਤਾਂ ਦੇਖੋ, ਆਪਣੇ ਸੈਂਡਵਿਚ ਜਿਹੜੇ ਨੇ ਬਣ ਕੇ ਤਿਆਰ ਹੋ ਚੁੱਕੇ ਨੇ। ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ। ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੇ ਰਵਾਂਗੇ। ਦੇਖੋ, ਰੈਸਪੀ ਕਿੰਨੀ ਜਲਦੀ ਤਿਆਰ ਹੋ ਕੇ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਸਿਰਫ 7 ਤੋਂ 8 ਮਿੰਟ ਹੀ ਲੱਗੇ ਨੇ, 8 ਜਾਂ 9 ਮਿੰਟ ਲੱਗ ਗਏ ਹੋਣਗੇ ਇਹਨੂੰ ਵੱਧ ਤੋਂ ਵੱਧ। ਤੇ ਬਹੁਤ ਹੀ ਜਲਦੀ ਆਪਣੀ ਜਿਹੜੀ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਹੈਲਦੀ ਵੀ ਹੈ ਤੇ ਖਾਣ 'ਚ ਟੇਸਟੀ ਵੀ ਹੈ। ਘਰੇ ਗੈਸਟ ਆ ਜਾਣ ਜਾਂ ਜਦੋਂ ਵੀ ਆਪਣਾ ਛੋਟੀ ਮੋਟੀ ਭੁੱਖ ਲੱਗੀ ਹੋਵੇ ਤਾਂ ਆਪਾਂ ਇਹਨੂੰ ਬਣਾ ਕੇ ਇੰਜੋਏ ਕਰ ਸਕਦੇ ਹਾਂ। ਤੇ ਆਹ ਦੇਖੋ ਜੀ, ਆਪਣੀ ਰੈਸਪੀ ਹੈ ਬਿਲਕੁਲ ਤਿਆਰ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਆਪਾਂ ਹੁਣ ਲੈ ਕੇ ਆਵਾਂਗੇ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।